ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਲੱਖੇ ਭਾਜੀ?
ਵਧੀਆ ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ ਜੀ?
ਆਪਣਾ ਵੀਰ ਜੀ ਐਡਰੈਸ ਦੱਸੋ, ਅੱਜ ਪਹਿਲੀ ਵੀਡੀਓ ਪੈਣ ਲੱਗੀ ਆ।
ਸਾਡਾ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਹਾਂਜੀ।
ਆਪਣੇ ਅੱਜ ਪੰਜ ਛੇ ਝੋਟੀਆਂ ਤਾਜ਼ੀਆਂ ਸੂਈਆਂ, ਬੜੀਆਂ ਬੜੀਆਂ ਚੰਗੀਆਂ ਸੂਈਆਂ ਜੋ।
ਕੀ ਰਿਕਾਰਡ ਵਾਲੀਆਂ ਵੀਰ ਜੀ?
ਆਹ ਵੀਰ ਜੀ ਰਾਤ ਦੀ ਝੋਟੀ ਸੂਈ ਆ।
ਹਾਂਜੀ।
ਚਾਰ ਪੰਜ ਕਿਲੋ ਝੋਟੀ ਚੋਈ ਆ। ਥਣ ਵੇਖੋ, ਬੜੀ ਵੱਡੀ ਝੋਟੀ ਆ ਜੀ।
ਖੋਲ ਕੇ ਦਿਖਾਓ ਵੀਰ ਜੀ ਮਾੜੀ ਜੀ। ਬਹੁਤ ਹੀ ਚੰਗੀ ਝੋਟੀ, ਜਿਹਨੂੰ ਸਿਰਾ ਕਹਿੰਦੇ ਸਿਰਾ।
ਵੇਖੋ ਝੋਟੀ।
ਦੂਸਰਾ ਸੂਆ ਸੂਈ ਆ ਵੀਰ ਜੀ ਇਹ। ਵੇਖੋ ਥਣ ਚੱਡੇ ਦੀ ਕੁਆਲਿਟੀ। ਕਿੰਨਾ ਕੁ ਦੁੱਧ ਪਾ ਦੂ ਵੀਰ ਜੀ?
ਦੁੱਧ ਝੋਟੀ ਦੀ ਵੀਰ ਜੀ ਪੰਦਰਾਂ ਕਿਲੋ ਦੀ ਗਰੰਟੀ ਹੈ।
ਪੰਦਰਾਂ ਕਿਲੋ ਦੀ ਗਰੰਟੀ ਪੂਰੀ ਮਹੀਂ ਦੀ। ਵੇਖੋ ਇਹੋ ਜਿਹੀਆਂ ਮੱਝਾਂ ਦੁੱਧ ਕੱਢਦੀਆਂ ਵੀਰ ਜੀ। ਲੋਕਾਂ ਢੇਕ ਚਾਲ ਜੀ ਫੜੀ ਆ ਵੀ ਪੰਦਰਾਂ ਦਿੰਦੀ, ਵੀਹ ਦਿੰਦੀ, ਇਹੋ ਜਿਹੀਆਂ ਮੱਝਾਂ ਦੁੱਧ ਦਿੰਦੀਆਂ। ਟਿਮਕਣੀਆਂ ਬਿੰਦੀਆਂ ਵਾਲਾ ਚੱਡਾ ਲੱਗਾ ਵੀਰ ਜੀ, ਆ ਵੇਖੋ ਬਿੰਦੀ।
ਬਾਕੀ ਵੀਰ ਜੀ ਇਹ ਕੋਈ ਢੇਕ ਚਾਲ ਜੀ ਜਿਹੜੀ ਫੜੀ ਆ ਨਾ ਲੋਕਾਂ ਨੇ, ਇਹ ਕੰਮ ਥੋੜਾ ਜਿਹਾ ਚਿਰ ਆ। ਮਹੀਂ ਕੁਆਲਿਟੀ ਵੇਖਿਆ ਕਰੋ, ਥਣ ਚੱਡਾ ਵੇਖਿਆ ਕਰੋ ਵੀ ਦੁੱਧ ਮਹੀਂ ਨੇ ਦੇਣਾ ਕਿ ਨਹੀਂ ਦੇਣਾ।
ਸਹੀ ਗੱਲ ਵੀਰ ਜੀ, ਇਹੋ ਜਿਹੀਆਂ ਮੱਝਾਂ ਦੁੱਧ ਦਿੰਦੀਆਂ, ਘਰ ਘਰਿਆਣੇ ਵਾਲੀਆਂ ਮੱਝਾਂ ਆ।
ਹਾਂ, ਚੰਗਾ ਥਣ ਲੱਗਾ, ਝੋਟੀ ਵੱਡੀ ਝੋਟੀ।
ਕਿੰਨੇ ਦੀ ਦੇ ਦੇਣੀ ਆ ਵੀਰ ਜੀ?
ਇਹ ਮੁੱਲ ਜਿੰਨਾ ਮਰਜ਼ੀ ਕਰੀਏ, ਝੋਟੀ ਪਚਾਸੀ ਹਜ਼ਾਰ ਦੀ ਦਵਾਂਗੇ ਤੇ ਪੰਦਰਾਂ ਕਿਲੋ ਦੁੱਧ ਦੀ ਗਰੰਟੀ ਦਵਾਂਗੇ।
ਪੂਰਾ ਪੰਦਰਾਂ ਕਿਲੋ ਵੀਰ ਜੀ, ਦੋ ਤਿੰਨ ਕਿਲੋ ਮਹੀਂ ਵਾਗੀ ਗਈ ਆ ਸਵੇਰ।
ਇੱਕ ਝੋਟੀ ਹੋਰ ਤੁਹਾਨੂੰ ਵਿਖਾਉਂਦੇ ਆ।